ਅੱਜ ਜਿਹੜੀ ਗੱਲ ਤੁਹਾਨੂੰ ਸੁਣਾਉਣ ਜਾ ਰਿਹਾ ਉਹ ਸੁਣ ਕੇ ਤੁਹਾਡਾ ਜ਼ਿੰਦਗੀ ਜੀਣ ਦਾ ਨਜ਼ਰੀਆ ਜਿਹੜਾ ਬਦਲ ਜਾਊਗਾ। ਦੂਜਿਆਂ ਦੇ ਵਿਵਹਾਰ ਤੋਂ ਜਿਹੜਾ ਦੁਖੀ ਰਹਿਣਾ ਤੁਸੀਂ ਸ਼ੁਰੂ ਕਰ ਦਿੰਦੇ ਹੋ, ਉਹ ਤੁਹਾਡਾ ਜ਼ਿੰਦਗੀ ਜਿਹੜਾ ਬਸ ਬਿਲਕੁਲ ਜਿਹੜਾ ਵਾ ਖਤਮ ਹੋ ਜਾਵੇਗਾ। ਤੁਸੀਂ ਆਪਣੀ ਜ਼ਿੰਦਗੀ ਨੈਗੇਟਿਵ ਨੂੰ ਖਤਮ ਕਰ ਦੋਗੇ। ਤੁਹਾਡੀ ਜ਼ਿੰਦਗੀ ਦੂਸਰਿਆਂ ਦੇ ਵਿਵਹਾਰ ਕਾਰਨ ਜਿਹੜਾ ਜਿਹੜੀ ਆ ਗਲਤ ਸੋਚ ਆਉਂਦੀ ਆ ਜਾਂ ਪਰੇਸ਼ਾਨੀ ਆਉਂਦੀ ਆ, ਉਹ ਬਿਲਕੁਲ ਖਤਮ ਹੋ ਜਾਊਗੀ। ਗੱਲ ਸ਼ੁਰੂ ਕਰਦੇ ਹਾਂ ਜੀ। ਇੱਕ ਵਾਰ ਇੱਕ ਸਾਧੂ ਹੁੰਦਾ, ਉਹ ਆਪਣੇ ਸ਼ਾਗਿਰਦ ਨੂੰ ਇੱਕ ਪੱਥਰ ਦਾ ਟੁਕੜਾ ਦਿੰਦਾ ਵਾ। ਨੀਲੇ ਰੰਗ ਦਾ ਪੱਥਰ ਟੁਕੜਾ ਦੇ ਕੇ ਕਹਿੰਦਾ ਵੀ ਤੂੰ ਆਹ ਲੈ ਜਾ, ਇਹ ਮਾਰਕੀਟ ਵਿੱਚ ਵੇਚ ਕੇ ਆ। ਪਰ ਇਹ ਵੇਚ ਕੇ ਨਹੀਂ ਆਉਣਾ, ਤਾਂ ਮੁੱਲ ਪਾ ਕੇ ਆਉਣਾ ਸਿਰਫ, ਕੀ ਮੁੱਲ ਕੀ ਪੈਂਦਾ ਇਹਦਾ। ਜਿਹੜਾ ਸ਼ਾਗਿਰਦ ਹੁੰਦਾ ਉਹ ਪੱਥਰ ਟੁਕੜਾ ਲੈ ਕੇ ਬਾਜ਼ਾਰ ਤੁਰ ਪੈਂਦਾ। ਰਸਤੇ 'ਚ ਪਹੁੰਚਦਾ, ਸਭ ਤੋਂ ਪਹਿਲਾਂ ਕਬਾੜੀਏ ਕੋਲ ਪਹੁੰਚਦਾ ਮਾਰਕੀਟ ਦੇ ਵਿੱਚ। ਕਬਾੜੀਏ ਨੂੰ ਜਾ ਕੇ ਕਹਿੰਦਾ ਵੀ ਆਹ ਪੱਥਰ ਦਾ ਟੁਕੜਾ ਜਿਹੜਾ ਵਾ ਮੈਂ ਇਹ ਵੇਚਣਾ ਵਾ ਤੇ ਇਹਦਾ ਕੀ ਮੁੱਲ ਦੇਵੇਂਗਾ? ਕਬਾੜੀ ਉਹ ਪੱਥਰ ਟੁਕੜਾ ਹੱਥ ਫੜ ਕੇ ਵੇਖਦਾ ਵੀ ਨੀਲੇ ਰੰਗ ਦਾ ਪੱਥਰ ਦਾ ਟੁਕੜਾ ਵਾ, ਕਾਫੀ ਵਜ਼ਨੀ ਆ ਤੇ ਇਹਦਾ ਕੀ ਮੁੱਲ ਦੇਵਾਂ ਇਹਨੂੰ ਮੈਂ? ਉਹ ਸੋਚਦਾ ਵੀ ਮੇਰੇ ਕਿਸ ਕੰਮ ਹੈਗਾ ਵਾ। ਉਹ ਕਹਿੰਦਾ ਵੀ ਸੁੱਟ ਜਾ ਇੱਥੇ, ਐਂ ਕਰ ਦੋ ਤਿੰਨ ਰੁਪਏ ਜਿਹੜੇ ਚਾਰ ਰੁਪਏ ਲੈਣੇ ਲੈ ਜਾ ਤੇ ਸੁੱਟ ਜਾ ਇੱਥੇ। ਜਿਹੜਾ ਸ਼ਾਗਿਰਦ ਹੁੰਦਾ ਵਾ ਸਾਧੂ ਦਾ, ਉਹ ਸੋਚਦਾ ਵੀ ਆਂਹਦਾ ਵੀ ਨਹੀਂ ਮੈਂ ਨਹੀਂ ਦੇਣਾ ਇਹ, ਤੂੰ ਐਂ ਕਰ ਮੈਨੂੰ ਵਾਪਸ ਕਰ ਦੇ। ਉਹ ਆਂਹਦਾ ਵੀ ਲੈ ਜਾ ਵਾਪਸ ਆਪਣਾ। ਉਸ ਤੋਂ ਬਾਅਦ ਜਿਹੜਾ ਸਾਧੂ ਦਾ ਚੇਲਾ ਹੁੰਦਾ ਵਾ, ਉਹ ਟੁ- ਪੱਥਰ ਦਾ ਟੁਕੜਾ ਲੈ ਕੇ ਉੱਥੋਂ ਤੁਰ ਪੈਂਦਾ। ਅੱਗੇ ਜਾ ਕੇ ਪਹੁੰਚਦਾ, ਰਸਤੇ 'ਚ ਇੱਕ ਕਰਿਆਨੇ ਦੀ ਦੁਕਾਨ ਆਉਂਦੀ। ਕਰਿਆਨੇ ਦੀ ਦੁਕਾਨ ਜਾ ਕੇ ਪੁੱਛਦਾ ਔਰ ਕਹਿੰਦਾ ਵੀ ਆਹ ਪੱਥਰ ਦਾ ਟੁਕੜਾ ਜਿਹੜਾ ਵਾ ਵੇਚਣਾ ਮੈਂ। ਦੁਕਾਨਦਾਰ ਜਿਹੜਾ ਕਰਿਆਨੇ ਵਾਲਾ ਹੁੰਦਾ ਵਾ, ਉਹ ਪੱਥਰ ਟੁਕੜਾ ਫੜ ਕੇ ਵੇਖਦਾ ਵੀ ਕਾਫੀ ਵਜ਼ਨੀ ਆ, ਕਿਲੋ ਦੋ ਕਿਲੋ ਦਾ ਹੈਗਾ ਵਾ ਤੇ ਨੀਲੇ ਰੰਗ ਦਾ ਪੱਥਰ ਟੁਕੜਾ। ਉਹ ਸੋਚਦਾ ਵੀ ਇਹਦਾ ਕਿਹਨੂੰ ਕੀ ਦੇਵਾਂ ਮੈਂ। ਫਿਰ ਉਹ ਸੋਚਦਾ ਯਾਰ ਐਂ ਕਰਦੇ, ਇਹ ਵਜ਼ਨੀ ਹੈਗਾ ਵਾ, ਇਹਦਾ ਪੱਥਰ ਜਿਹੜਾ ਵਾ ਐਂ ਕਰ ਭਾਰ ਤੋਲੇ ਦੇ ਕੰਮ ਆਊਗਾ, ਕੋਈ ਦਾਲਾਂ ਆਟਾ ਕਣਕ ਕੁਣਕ ਤੋਲਾਂਗੇ ਇਹਦੇ ਨਾਲ। ਉਹ ਆਂਹਦਾ ਵੀ ਲਿਆ ਦੇ ਜਾ ਮੈਨੂੰ। ਕਹਿੰਦਾ ਉਹ ਸਾਧੂ ਚੇਲਾ ਕਹਿੰਦਾ ਵੀ ਕਿੰਨੇ ਪੈਸੇ ਦੇਵੇਂਗਾ ਤੂੰ ਮੈਨੂੰ? ਉਹ ਕਣਕ ਜਿਹੜਾ ਕਰਿਆਨੇ ਵਾਲਾ ਕਹਿੰਦਾ ਵੀ ਇਹਦਾ ਤੈਨੂੰ ਪੰਜਾਹ ਰੁਪਏ ਦੇ ਦਿੰਦਾ ਜਾਂ ਸੌ ਰੁਪਏ ਲੈ ਲਾ ਮੇਰੇ ਤੋਂ, ਵੱਧ ਤੋਂ ਵੱਧ ਇਸ ਤੋਂ ਵੱਧ ਨਹੀਂ ਮੈਂ ਦੇ ਸਕਦਾ ਇਹਦਾ। ਜਿਹੜਾ ਸਾਧੂ ਦਾ ਚੇਲਾ ਹੁੰਦਾ ਉਹ ਕਹਿੰਦਾ ਨਹੀਂ ਮੈਂ ਨਹੀਂ ਵੇਚਣਾ, ਤੂੰ ਐਂ ਕਰ ਮੇਰਾ ਵਾਪਸ ਕਰ ਦੇ। ਉਹ ਆਂਹਦਾ ਵੀ ਲੈ ਜਾ। ਜਿਹੜਾ ਸਾਧੂ ਚੇਲਾ ਪੱਥਰ ਟੁਕੜਾ ਲੈ ਕੇ ਫਿਰ ਤੁਰ ਪੈਂਦਾ। ਅੱਗੇ ਗਾਂਹ ਤੁਰਿਆ ਜਾਂਦਾ ਤੁਰਿਆ ਜਾਂਦਾ, ਇੱਕ ਕੱਪੜੇ ਦੀ ਦੁਕਾਨ ਆਉਂਦੀ ਹੈ। ਕੱਪੜੇ ਦੀ ਦੁਕਾਨ ਜਾ ਖਲੋ ਜਾਂਦਾ। ਉਹ ਕੱਪੜੇ ਵਾਲਾ ਵਪਾਰੀ ਹੁੰਦਾ, ਉਹਨੂੰ ਕਹਿੰਦਾ ਵੀ ਆਹ ਪੱਥਰ ਟੁਕੜਾ ਮੇਰੇ ਤੋਂ ਲੈ ਲਾ, ਇਹਨੂੰ ਮੈਂ ਵੇਚਣਾ ਵਾ। ਜਿਹੜਾ ਕੱਪੜੇ ਦਾ ਵਪਾਰੀ ਹੁੰਦਾ ਵਾ, ਉਹ ਪੱਥਰ ਟੁਕੜੇ ਫੜ ਕੇ ਵੇਖਦਾ। ਉਹ ਵੇਖਦਾ ਵੀ ਨੀਲੇ ਰੰਗ ਦਾ ਪੱਥਰ ਟੁਕੜਾ ਬੜਾ ਚਮਕ ਰਿਹਾ ਵਾ, ਬੜਾ ਸੋਹਣਾ ਰੰਗ ਦਾ ਵਾ। ਪਰ ਉਹ ਸੋਚਦਾ ਵੀ ਮੇਰੇ ਕਿਸ ਕੰਮ, ਪਰ ਫਿਰ ਸੋਚਦਾ ਵੀ ਇਹ ਪੱਥਰ ਦਾ ਟੁਕੜਾ ਐਂ ਕਰਦੇ ਆ ਜਿੱਥੇ ਆਪਾਂ ਪੂਜਾ ਪਾਠ ਕਰਦੇ ਨੇ ਉੱਥੇ ਰੱਖਦਾ, ਇੱਕ ਮਾਡਲ ਤੌਰ ਤੇ ਕੰਮ ਆਊਗਾ, ਲੋਕੀ ਇਹਨੂੰ ਵੇਖਣਗੇ, ਬੜਾ ਸੋਹਣਾ ਲੱਗਦਾ ਸਾਹਮਣੇ ਵੇਖਣ ਤੋਂ, ਤੇ ਜਿਹੜੇ ਮੇਰੀ ਦੁਕਾਨ ਦੇ ਗਾਹਕ ਹੋਣਗੇ ਵੇਖ ਕੇ ਇਹਨੂੰ ਖੁਸ਼ ਹੋਣਗੇ ਤੇ ਮੇਰੀ ਦੁਕਾਨ ਜਿਹੜੀ ਆ ਉਹ ਥੋੜ੍ਹੀ ਕੁ ਤਾਰੀਫ ਕਰਨਗੇ ਇਸ ਚੀਜ਼ ਦੀ। ਉਹ ਕਹਿੰਦਾ ਹਾਂ ਕਿੰਨੇ ਪੈਸੇ ਦੇਂਗਾ? ਉਹ ਕਹਿੰਦਾ ਵੀ ਐਂ ਕਰ ਲੈ ਜਾ, ਇਹਦਾ ਤੈਨੂੰ ਦੋ ਹਜ਼ਾਰ ਰੁਪਏ ਦੇ ਦਿੰਦਾ ਤੇ ਮੈਨੂੰ ਪੱਥਰ ਵਾਲਾ ਦੇ ਦੇ। ਜਿਹੜਾ ਸਭ ਚੇਲਾ ਹੁੰਦਾ ਉਹ ਕਹਿੰਦਾ ਨਹੀਂ ਮੈਂ ਨਹੀਂ ਵੇਚਣਾ, ਤੂੰ ਮੇਰਾ ਟੁਕੜਾ ਵਾਪਸ ਕਰ ਦੇ ਪੱਥਰ ਵਾਲਾ। ਜਿਹੜਾ ਵਪਾਰੀ ਆ ਉਹ ਵਾਪਸ ਕਰ ਦਿੰਦਾ ਉਹਨੂੰ। ਹੁਣ ਜਿਹੜਾ ਸਾਧੂ ਚੇਲਾ ਹੁੰਦਾ ਉਹ ਟੁਕੜਾ ਲੈ ਕੇ ਪੱਥਰ ਦਾ ਪੱਥਰ ਲੈ ਕੇ ਅਗਾਂਹ ਤੁਰ ਪੈਂਦਾ ਮਾਰਕੀਟ ਦੇ ਵਿੱਚ। ਅੱਗੇ ਤੁਰਿਆ ਜਾਂਦਾ ਤਾਂ ਇੱਕ ਸੁਨਿਆਰੇ ਦੀ ਦੁਕਾਨ ਆਉਂਦੀ। ਉਹ ਸੁਨਿਆਰੇ ਨੂੰ ਜਾ ਕੇ ਕਹਿੰਦਾ ਵੀ ਆਹ ਪੱਥਰ ਜਿਹੜਾ ਵੇਚਣਾ ਮੈਂ ਤੇ ਇਹਦਾ ਕੀ ਮੁੱਲ ਦਓਗੇ? ਉਹ ਸੁਨਿਆਰਾ ਉਸ ਸਾਧੂ ਚੇਲੇ ਤੋਂ ਪੱਥਰ ਟੁਕੜਾ ਲੈਂਦਾ ਤੇ ਪੱਥਰ ਲੈ ਕੇ ਵੇਖਦਾ ਵੀ ਇਹ ਨੀਲੇ ਰੰਗ ਦਾ ਪੱਥਰ ਆ। ਹੁਣ ਗੱਲ ਆ ਵੀ ਉਹ ਸੁਨਿਆਰੇ ਨੂੰ ਸਮਝ ਆ ਜਾਂਦੀ ਆ ਵੀ ਇਹ ਜਿਹੜਾ ਪੱਥਰ ਆ ਇਹ ਪੱਥਰ ਨਹੀਂ ਗਾ, ਇਹ ਕੋਈ ਹੀਰਾ ਵਾ। ਪਰ ਉਹਨੂੰ ਹੀਰੇ ਦੀ ਪਛਾਣ ਨਹੀਂ ਹੁੰਦੀ ਕਿਉਂਕਿ ਸੋਨੇ ਦਾ ਕੰਮ ਕਰਦਾ, ਹੀਰਾ ਜਿਹੜਾ ਥੋੜ੍ਹਾ ਹਾਈ ਲੈਵਲ ਦੀ ਗੱਲ ਹੋ ਜਾਂਦੀ। ਉਹਨੂੰ ਸਮਝ ਨਹੀਂ ਲੱਗਦੀ ਵੀ ਹੀਰੇ ਦੀ ਕੀਮਤ ਕੀ ਹੋਊਗੀ। ਫਿਰ ਵੀ ਉਹ ਸੋਚਦਾ ਯਾਰ ਹੀਰਾ ਹੈ ਕੀਮਤੀ ਆ, ਤੇ ਉਹ ਸਾਧੂ ਦੇ ਚੇਲੇ ਨੂੰ ਕਹਿੰਦਾ ਵੀ ਤੂੰ ਐਂ ਕਰ ਦੇ ਦੇ ਮੈਨੂੰ ਇਹ। ਉਹ ਕਹਿੰਦਾ ਵੀ ਕਿੰਨੇ ਪੈਸੇ ਦੇਂਗਾ? ਜਿਹੜਾ ਸੁਨਿਆਰਾ ਹੁੰਦਾ ਦੁਕਾਨਦਾਰ ਜਿਹੜਾ ਸੋਨੇ ਦਾ ਕੰਮ ਕਰਦਾ, ਉਹ ਕਹਿੰਦਾ ਵੀ ਉਹ ਤੈਨੂੰ ਮੈਂ ਦੋ ਲੱਖ ਰੁਪਏ ਦੇ ਦਿੰਦਾ ਤੇ ਹੀਰਾ ਮੈਨੂੰ ਦੇ ਦੇ।
ਉਹ ਆਂਹਦਾ ਵੀ ਨਹੀਂ, ਮੈਂ ਨਹੀਂ ਵੇਚਣਾ, ਤੂੰ ਮੈਨੂੰ ਵਾਪਸ ਕਰ ਦੇ ਮੇਰਾ ਹੀਰਾ, ਜਿਹੜਾ ਟੁਕੜਾ ਮੇਰਾ ਪੱਥਰ ਹੈ ਉਹਨੂੰ ਵਾਪਸ ਕਰ ਦੇ। ਉਹ ਸੁਨਿਆਰਾ ਜਿਹੜਾ ਪੱਥਰ ਟੁਕੜਾ ਵਾਪਸ ਕਰ ਦਿੰਦਾ। ਉਸ ਤੋਂ ਬਾਅਦ ਜਿਹੜਾ ਸਾਧੂ ਦਾ ਚੇਲਾ ਵਾ ਉਹ ਜਾਂਦਾ ਵਾ ਅੱਗੇ ਮਾਰਕੀਟ ਦੇ ਵਿੱਚ, ਤਾਂ ਇੱਕ ਹੀਰਿਆਂ ਦੇ ਵਪਾਰੀ ਜੌਹਰੀ ਦੁਕਾਨ ਤੇ ਪਹੁੰਚਦਾ। ਜੌਹਰੀ ਦੁਕਾਨ ਤੇ ਜਾ ਕੇ ਉਹਨੂੰ ਜਿਹੜਾ ਉਹ ਸਾਧੂ ਦਾ ਚੇਲਾ ਜਿਹੜਾ ਪੱਥਰ ਫੜਾ ਕੇ ਕਹਿੰਦਾ ਵੀ ਆਹ ਪੱਥਰ ਮੈਂ ਵੇਚਣਾ ਵਾ। ਜਦੋਂ ਜੌਹਰੀ ਜਿਹੜਾ ਵਾ ਹੀਰਿਆਂ ਦਾ ਵਪਾਰ ਕਰਦਾ ਹੁੰਦਾ, ਉਹ ਪੱਥਰ ਫੜਦਾ, ਉਹ ਵੇਖਦਾ ਆਪਣੇ ਹੱਥ ਵਿੱਚ, ਤਾਂ ਉਹਨੂੰ ਵੇਖਦਿਆਂ ਸਾਰ ਹੀ ਉਹ ਪਛਾਣ ਜਾਂਦਾ। ਉਹ ਵੇਖ ਲੈਂਦਾ ਵੀ ਇਹ ਪੱਥਰ ਦੀ ਜਿਹੜੀ ਆ ਕੀ ਕੀਮਤ ਆ, ਇਹ ਹੀਰੇ ਦੀ ਕੀ ਕੀਮਤ ਆ। ਉਹ ਹੱਥਾਂ 'ਚ ਫੜ ਕੇ ਸਭ ਤੋਂ ਪਹਿਲਾਂ ਉਹਨੂੰ ਨਮਸਕਾਰ ਕਰਦਾ, ਆਪਣੇ ਮੱਥੇ ਨਾਲ ਲਾ ਕੇ ਚੁੰਮਦਾ। ਉਹ ਫੇਰ ਕੀ ਕਰਦਾ ਵੀ ਉਸਨੂੰ ਆਪਣਾ ਇੱਕ ਸਾਫ਼ ਦੁਕਾਨ ਦਾ ਕੱਪੜਾ ਲੈ ਕੇ, ਮਖਮਲ ਦਾ ਕੱਪੜਾ ਲੈ ਕੇ ਉਸ ਵਿੱਚ ਲਪੇਟ ਕੇ ਰੱਖ ਲੈਂਦਾ। ਉਸ ਵਿੱਚ ਲਪੇਟ ਕੇ ਤੇ ਆਪਣੀ ਜਿਹੜੀ ਪੂਜਾ ਸਥਾਨ ਜਿਹੜੀ ਕਰਨ ਜਗ੍ਹਾ ਜਿੱਥੇ ਮਹਾਰਾਜ ਦੀ ਮੂਰਤੀਆਂ ਰੱਖੀਆਂ ਹੁੰਦੀਆਂ ਵਾ, ਉਸ ਜਿਹੜਾ ਪੱਥਰ ਆ, ਪੱਥਰ ਨੂੰ ਉਸ ਜਗ੍ਹਾ ਟਿਕਾ ਦਿੰਦਾ। ਫਿਰ ਉਹ ਸਾਧੂ ਦੇ ਚੇਲੇ ਨੂੰ ਮੁਖਾਤਬ ਹੋ ਕੇ ਕਹਿੰਦਾ ਵੀ ਹਾਂ ਵੀ ਦੱਸ ਤੂੰ ਕੀ ਕੀਮਤ ਲੈਣੀ ਇਹਦੀ। ਸਾਧੂ ਦਾ ਚੇਲਾ ਜਵਾਬ ਕਰ ਸਵਾਲ ਕਰਦਾ ਵੀ ਦੱਸੋ ਤੁਸੀਂ ਮੈਨੂੰ ਕੀ ਦਿਓਗੇ। ਜਿਹੜਾ ਜੌਹਰੀ ਹੀਰਿਆਂ ਵਪਾਰੀ ਹੁੰਦਾ ਉਹਨੂੰ ਸਾਧੂ ਚੇਲੇ ਨੂੰ ਕਹਿੰਦਾ ਵੀ ਐਂ ਕਰ, ਮੇਰੀ ਜਿਹੜੀ ਇਹ ਦੁਕਾਨ ਆ, ਮੇਰਾ ਜਿਹੜਾ ਵਪਾਰ ਆ, ਇਹਦੇ ਜਿੰਨਾ ਵੀ ਸੋਨਾ ਚਾਂਦੀ ਹੀਰੇ ਜਵਾਹਰਾਤ ਪਏ ਆ ਉਹ ਸਾਰੇ ਲੈ ਲਾ। ਮੇਰੀ ਜਿਹੜੀ ਜਿੰਨੀ ਜਾਇਦਾਦ ਹੈਗੀ, ਘਰ-ਬਾਰ ਜਿਹੜਾ ਜਿਹੜਾ ਪੈਲੀ ਬੰਨਾ ਜਿਹੜਾ ਹੈਗਾ ਉਹ ਸਾਰੀ ਤੂੰ ਦੇ ਦੇਣਾ, ਤੇ ਇਹ ਜਿਹੜਾ ਪੱਥਰ ਦਾ ਟੁਕੜਾ ਤੂੰ ਮੈਨੂੰ ਦੇ ਦੇ। ਹੁਣ ਗੱਲ ਇਹ ਆ ਵੀ ਸਾਧੂ ਨੇ ਤਾਂ ਪੱਕੀ ਕਰਕੇ ਭੇਜੀ ਸੀ ਵੀ ਨਹੀਂ ਤੂੰ ਟੁਕੜਾ ਪੱਥਰ ਦਾ ਵੇਚਣਾ ਨਹੀਂ ਗਾ। ਤੇ ਜਿਹੜਾ ਚੇਲਾ ਹੁੰਦਾ ਸਾਧੂ ਦਾ ਕਹਿੰਦਾ ਵੀ ਨਹੀਂ ਤੂੰ ਮੈਨੂੰ ਵਾਪਸ ਕਰ ਦਿਓ, ਮੈਂ ਨਹੀਂ ਦੇਣਾ ਤੁਹਾਨੂੰ। ਚਲੋ ਜੌਹਰੀ ਵਾਲਾ ਆਪਣਾ ਪੱਥਰ ਉਹਨੂੰ ਵਾਪਸ ਕਰ ਦਿੰਦਾ। ਹੁਣ ਜਿਹੜਾ ਸਾਧੂ ਦਾ ਚੇਲਾ ਹੁੰਦਾ ਵਾ ਉਹ ਪੱਥਰ ਦਾ ਟੁਕੜਾ ਲੈ ਕੇ ਵਾਪਸ ਆਪਣੇ ਆਸ਼ਰਮ ਪਹੁੰਚਦਾ ਤੇ ਆਪਣੇ ਗੁਰੂ ਨੂੰ ਲਿਆ ਕੇ ਪੱਥਰ ਵਾਪਸ ਕਰਦਾ ਤੇ ਦੱਸਦਾ ਆਪਣੀ ਸਾਰੀ ਕਹਾਣੀ ਜੋ ਕੁਝ ਵਾਪਰਿਆ ਹੁੰਦਾ ਵਾ। ਉਹ ਦੱਸਦਾ ਵੀ ਕਿਸ ਤਰ੍ਹਾਂ ਕਬਾੜੀਏ ਨੇ ਉਹਦੀ ਕੀਮਤ ਜਿਹੜੀ ਆ ਦੋ ਤਿੰਨ ਰੁਪਏ ਲਾਈ ਸੀ। ਉਸ ਤੋਂ ਬਾਅਦ ਜਿਹੜਾ ਕਰਿਆਨੇ ਵਾਲਾ ਸੀ ਉਹਨੇ ਪੰਜਾਹ ਸੌ ਰੁਪਏ ਦੇਣ ਦੀ ਕੋਸ਼ਿਸ਼ ਕੀਤੀ, ਤੇ ਜਿਹੜਾ ਕੱਪੜੇ ਵਾਲਾ ਸੀ ਉਹ ਦੋ ਤਿੰਨ ਹਜ਼ਾਰ ਦਿੰਦਾ ਸੀਗਾ, ਤੇ ਇੱਕ ਸੋ ਸੋਨੇ ਦੀ ਦੁਕਾਨ ਤੇ ਜਾ ਕੇ ਉਹਨੂੰ ਜਿਹੜਾ ਦੋ ਲੱਖ ਰੁਪਏ ਮਿਲਿਆ। ਪਰ ਜਿਹੜਾ ਇੱਕ ਗਾਂਹ ਇੱਕ ਜੌਹਰੀ ਸੀਗਾ ਉਹ ਆਪਣਾ ਸਾਰਾ ਕੁਝ ਘਰ-ਬਾਰ ਜਾਇਦਾਦ ਸਭ ਕੁਝ ਦੇਣ ਨੂੰ ਤਿਆਰ ਸੀ ਇਹਦੇ ਵਾਸਤੇ। ਹੁਣ ਸਾਧੂ ਇਹ ਗੱਲਾਂ ਸੁਣ ਕੇ ਉਹਨੂੰ ਪੁੱਛਦਾ ਆਪਣੇ ਚੇਲੇ ਨੂੰ ਵੀ ਹਾਂ ਤੈਨੂੰ ਕੀ ਸਮਝ ਲੱਗੀ ਇਸ ਚੀਜ਼ ਤੋਂ, ਤੂੰ ਕੀ ਤੱਤ ਕੱਢਿਆ ਵਾ? ਸਾਧੂ ਦਾ ਚੇਲਾ ਹੈਰਾਨ ਹੁੰਦਾ ਵੀ ਤੂੰ ਕੀ ਸਮਝ ਲੱਗੀ ਹੁਣ। ਹੁਣ ਸਾਧੂ ਨੇ ਇਹ ਚੀਜ਼ ਸਮਝਾਉਂਦਾ ਵਾ ਵੀ ਵੇਖੋ, ਇਹ ਇੱਕ ਪੱਥਰ ਦਾ ਟੁਕੜਾ ਨਹੀਂ ਆ, ਇਹ ਇੱਕ ਨਾਯਾਬ ਹੀਰਾ ਵਾ ਨੀਲੇ ਰੰਗ ਦਾ, ਜਿਹਦੇ ਜਿਹੜਾ ਕਿ ਬੇਸ਼ਕੀਮਤੀ ਆ, ਜਿਹਦੀ ਕੋਈ ਕੀਮਤ ਨਹੀਂ ਹੈਗੀ। ਜਿਸ ਤਰ੍ਹਾਂ ਕਿ ਜੌਹਰੀ ਨੇ ਕਿਹਾ ਵੀ ਮੇਰੀ ਆਪਣੀ ਸਾਰੀ ਜਾਇਦਾਦ ਲੈ ਜਾ, ਮੇਰੀ ਦੁਕਾਨ ਦੇ ਹੀਰੇ ਜਵਾਹਰਾਤ ਸਾਰੇ ਲੈ ਜਾ, ਪਰ ਇਹ ਪੱਥਰ ਮੈਨੂੰ ਦੇ ਜਾ। ਜਦ ਕਿ ਜਿਹੜਾ ਕਬਾੜੀਆ ਵਾ, ਕਬਾੜੀਏ ਵਾਸਤੇ ਸਿਰਫ ਪੱਥਰ ਦਾ ਟੁਕੜਾ ਸੀਗਾ, ਉਹਨੇ ਇਹਦੀ ਕੀਮਤ ਦੋ ਰੁਪਏ ਆਂਕੀ। ਜਿਹੜਾ ਕਰਿਆਨੇ ਵਾਲਾ ਸੀਗਾ ਉਹਦੇ ਵਾਸਤੇ ਇੱਕ ਭਾਰ ਤੋਲਣ ਵਾਲਾ ਵੱਟਾ ਸੀਗਾ, ਉਹਨੇ ਸੌ ਪੰਜਾਹ ਕੀਮਤ ਆਂਕੀ। ਜਿਹੜਾ ਕੱਪੜੇ ਵਪਾਰੀ ਸੀ ਉਹਨੇ ਇੱਕ ਉਹਨੂੰ ਮਾਡਲ ਸਮਝ ਲਿਆ, ਇੱਕ ਸਿਰਫ ਸੋਹਣੀ ਦਿਖਣ ਵਾਲੀ ਚੀਜ਼ ਸਮਝ ਲਿਆ ਤੇ ਉਹਦੀ ਕੀਮਤ ਜਿਹੜੀ ਹਜ਼ਾਰਾਂ 'ਚ ਭਰਤੀ। ਹੁਣ ਜਿਹੜਾ ਸੋਨੇ ਦਾ ਕੰਮ ਕਰਦਾ ਸੀਗਾ ਉਹਨੂੰ ਵੀ ਉਹਦਾ ਪੂਰਾ ਭੇਦ ਨਹੀਂ ਸੀ ਹੈਗਾ ਤੇ ਉਹਨੇ ਉਹਦੀ ਉਹ ਕੀਮਤ ਨਹੀਂ ਲਾਈ ਜੋ ਉਹਦੀ ਬਣਦੀ ਸੀ। ਗੱਲ ਇਹ ਆਪਣੇ ਆਪ ਤੇ ਆ ਜਾਂਦੀ ਹੈ, ਸਾਡੇ ਤੇ ਆ ਜਾਂਦੀ, ਮੇਰੇ ਤੇ ਆ ਜਾਂਦੀ, ਤੁਹਾਡੇ ਤੇ ਆ ਜਾਂਦੀ ਹੈ ਵੀ ਆਪਣੇ ਵਿੱਚ ਜਿਹੜੇ ਗੁਣ ਨੇ, ਤੁਹਾਡੇ ਵਿੱਚ ਜਿਹੜੇ ਗੁਣ ਨੇ, ਤੁਹਾਡੀ ਜਿਹੜੀ ਸ਼ਖਸੀਅਤ ਆ, ਉਹਨੂੰ ਲੋਕ ਕਿਸ ਨਜ਼ਰੀਏ ਨਾਲ ਦੇਖਦੇ ਨੇ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਹੋ ਜਿਹੇ ਲੋਕ ਸਾਰੇ ਟੱਕਰਨਗੇ, ਕਬਾੜੀਆ ਵੀ ਮਿਲੂਗਾ, ਕਰਿਆਨੇ ਵਾਲਾ ਵੀ ਮਿਲੂਗਾ, ਕੱਪੜੇ ਵਾਲਾ ਵੀ ਮਿਲੂਗਾ ਤੇ ਸੋਨੇ ਦਾ ਕੰਮ ਕਰਨ ਵਾਲਾ ਵੀ ਮਿਲੂਗਾ ਤੇ ਜੌਹਰੀ ਵੀ ਮਿਲੂਗਾ।
ਪਰ ਹਰ ਇੱਕ ਇਨਸਾਨ ਦੀ ਜੋ ਉਹਦੀ ਹੈਸੀਅਤ ਹੋਊਗੀ, ਜੋ ਉਹਦੀ ਇਨਸਾਨ ਦੀ ਜਿਹੜੀ ਆਪਣੀ ਸੋਚ ਹੋਊਗੀ, ਉਹ ਉਸੇ ਆਪਣੀ ਸੋਚ ਦੇ ਅਕੋਰਡਿੰਗ ਹੀ ਤੁਹਾਡੀ ਕੀਮਤ ਲਾਊਗਾ, ਉਸ ਆਪਣੀ ਸੋਚ ਦੇ ਅਕੋਰਡਿੰਗ ਹੀ ਤੁਹਾਡੇ ਗੁਣਾਂ ਦੀ ਕਦਰ ਕਰੂਗਾ, ਤੁਹਾਡੀ ਸ਼ਖਸੀਅਤ ਦੀ ਕਦਰ ਕਰੂਗਾ। ਇਸ ਕਰਕੇ ਕਦੇ ਵੀ ਨਾ ਇਹ ਸੋਚੋ ਵੀ ਯਾਰ ਫਲਾਣਾ ਬੰਦਾ ਮੇਰਾ ਕਦਰ ਨਹੀਂ ਕਰਦਾ, ਫਲਾਣਾ ਇਨਸਾਨ ਨੇ ਮੈਨੂੰ ਇਸ ਤਰ੍ਹਾਂ ਕਹਿਤਾ, ਫਲਾਣੇ ਵਿਅਕਤੀ ਨੂੰ ਆਹ ਕਹਿਤਾ। ਜਿਹੜਾ ਤੁਹਾਡੀ ਕਦਰ ਨਹੀਂ ਕਰਦਾ, ਉਹ ਤੋਂ ਪਿੱਛੇ ਹਟ ਜਾਓ। ਸਭ ਤੋਂ ਪਹਿਲਾ ਸਟੈਪ ਇਹ ਆ ਤੁਹਾਡੀ ਜ਼ਿੰਦਗੀ ਵਿੱਚ ਖੁਸ਼ ਰਹਿਣ ਦਾ। ਜਿਹੜਾ ਤੁਹਾਡੀ ਕਦਰ ਨਹੀਂ ਕਰਦਾ, ਉਸ ਦੇ ਨਾਲ ਉਸ ਦੇ ਰਿਲੇਸ਼ਨ ਘਟਾ ਲਓ, ਆਪਣੇ ਆਪ ਪਿੱਛੇ ਕਰਕੇ ਆਪਣੀ ਜ਼ਿੰਦਗੀ ਨੂੰ ਇਕੱਲੇ ਰਹਿਣਾ ਸਿੱਖੋ, ਆਪਣੀ ਜ਼ਿੰਦਗੀ ਵਿੱਚ ਇਕੱਲੇ ਖੁਸ਼ੀ ਮਾਣਨੀ ਸਿੱਖੋ। ਕਿਉਂ? ਜੇ ਤੁਸੀਂ ਉਹ ਕਬਾੜੀ ਦੇ ਮਗਰ ਲੱਗੇ ਰਹੋਗੇ ਕਿ ਹਾਂ ਕਬਾੜੀਆ ਮੇਰੇ ਗੁਣਾਂ ਦੀ ਕਦਰ ਨਹੀਂ ਕਰ ਰਿਹਾ, ਕਿ ਜੋ ਕਬਾੜੀਆ ਮੇਰਾ ਮੈਂ ਕਹਿੰਦਾ ਆ ਵੀ ਹੀਰਾ ਤੇ ਮੇਰੀ ਕਦਰ ਨਹੀਂ ਹੋ ਰਹੀ, ਤੇ ਜੇ ਅਗਲੇ ਸੋਚ ਹੀ ਕਬਾੜੀ ਵਰਗੀ ਹੋਊਗੀ ਤਾਂ ਤੁਹਾਡੀ ਕਦਰ ਕਿੱਥੋਂ ਕਰ ਲੂਗਾ? ਜੇ ਅਗਲੀ ਸੋਚ ਹੀ ਇੱਕ ਜਿਹੜੀ ਛੋਟਾ ਕੱਪੜੇ ਉਹ ਵੱਟਾ ਤੁਹਾਨੂੰ ਵੱਟਾ ਸਮਝਦੀ ਹੋਊ ਕਿ ਭਾਰ ਤੋਲਣ ਵਾਲਾ, ਤੇ ਤੁਹਾਡੇ ਗੁਣਾਂ ਦੀ, ਤੁਹਾਡੀ ਸ਼ਖਸੀਅਤ ਦੀ ਕਦਰ ਕਿਸ ਤਰ੍ਹਾਂ ਹੋਊਗੀ? ਹਰ ਇੱਕ ਇਨਸਾਨ ਦੀ ਹਰ ਇੱਕ ਚੀਜ਼ ਦੀ ਕਦਰ ਉੱਥੇ ਪੈਂਦੀ ਹੈ ਜਿੱਥੇ ਉਹਦਾ ਸਹੀ ਸਥਾਨ ਹੋਵੇ। ਇਸ ਕਰਕੇ ਆਪਣੇ ਆਪ ਤੇ ਸਹੀ ਸਥਾਨ ਲੱਭੋ, ਆਪਣੇ ਆਪ 'ਤੇ ਆਪਣਾ ਆਪਣਾ ਜਿਹੜਾ ਐਟਮੋਸਫੇਅਰ ਆ, ਆਪਣੀ ਜਿਹੜੀ ਸੁਸਾਇਟੀ ਆ, ਉਹਨੂੰ ਸਹੀ ਬਣਾਓ, ਜਿੰਨਾ ਬੰਦਿਆਂ ਦੇ ਵਿੱਚ ਤੁਹਾਡੀ ਕਦਰ ਪਵੇ, ਤੁਹਾਡੀ ਇੱਜ਼ਤ ਹੋਵੇ, ਤੁਹਾਡੇ ਵਿੱਚ ਪੋਜ਼ੀਟਿਵਿਟੀ ਆਵੇ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਹੋਰ ਕਾਮਯਾਬ ਹੋ ਸਕੋ। ਜੇ ਸਾਰੀ ਵੀਡੀਓ ਸਰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀ ਵੀਡੀਓ ਬਣਾਉਣ ਟਾਈਮ ਬਹੁਤ ਲੱਗਦਾ ਵਾ ਤੇ ਮਿਹਨਤ ਬੜੀ ਲੱਗਦੀ ਆ। ਤੇ ਪਲੀਜ਼ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।